ਹਾਂ ਭਾਈ ਬੰਦਾ ਰੋ 2 ਮਿੰਟ ਲੱਗਣਗੇ 5 ਮਿੰਟ ਲੱਗਣਗੇ ਆ ਜਾਓ ਵੀਰ ਦੀ ਜੂਸ ਜਾਤੇ ਵੀਰ ਦੀ ਜੂਸ ਜਾਤੇ ਆ ਜਾਓ ਵੀਰ ਦੀ ਫਰੈਸ਼ ਜੂਸ ਸ਼ਾਕਰੂਦਾ ਦਾ ਜੂਸ ਵੀਰ ਦੀ ਅੰਮ੍ਰੂਦਾ ਦਾ ਜੂਸ ਤੇ ਬਣ ਗਏ ਨੇ ਮੇਰੇ ਤੇ ਮਾਣੇ ਲੇਕਿਨ ਮੈਂ ਇਹ ਚ ਗੱਲ ਸਾਫ਼ ਕਰਨਾ ਚਾਹੁੰਨਾ ਉਹ ਚਾਲ ਕਟੋ ਜੁੰਮਦਾ ਚੁੱਕ ਕੇ ਲੈ ਜਾਂਦੇ ਨੇ ਇਹਨਾਂ ਨੇ ਹੱਥ ਲੜਾਉਣ ਦੀ ਕੋਸ਼ਿਸ਼ ਕਰਾਇਆ ਸਾਥੂ ਖੇਡਣਾ ਨਾਮ ਤੇ ਮਾਣ ਤੇ ਪੜ ਕੇ ਉਹਨਾਂ ਦੇ ਸਿਰ ਤੇ ਲੱਗੇ ਬੱਦ ਰੋਡ ਦੇ ਪਿੰਡ ਵਿੱਚ ਢਣ ਮੰਨ ਲਿਆ ਮੈਂ ਲਾਇਆ ਤਖਤ ਤੇ ਤੇਰੇ ਪਾਲ ਪਾਲ ਕੇ ਪੁੱਤ ਮਾਵਾ ਨੇ ਕੋਲ ਵੇਚ ਤੇ